ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਤੁਹਾਡਾ ਆਪਣਾ ਜੱਗੀ ਜੱਲਾ ਜੀ। ਸੋ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਧੰਨ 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 ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਆਪਣੇ ਹਸਪੀਟਲ ਗੁਰੂ ਨਾਨਕ ਹੈਲਥ ਕੇਅਰ ਸੈਂਟਰ ਦੇ ਵਿੱਚ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਸਮੂਹ ਸੰਗਤ ਦੇ ਲਈ ਇੱਕ ਉਪਰਾਲਾ ਕਰਦੇ ਹਾਂ ਕਿ ਲੋੜਵੰਦ ਮਰੀਜ਼ਾਂ ਨੂੰ ਫ੍ਰੀ ਦਵਾਈਆਂ, ਫਰੀ ਮੈਡੀਕਲ ਚੈੱਕਅਪ ਜਿਹੜਾ ਹੋਇਆ ਕਰਵਾਇਆ ਜਾਂਦਾ ਇੱਥੇ। ਸੋ ਇਸ ਵਾਰ ਵੀ ਆਪਾਂ 10ਵਾਂ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਅਤੇ ਫਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਆਰਗੇਨਾਈਜ਼ ਕੀਤਾ, ਜੋ ਕਿ 8 ਨਵੰਬਰ ਦਿਨ ਸ਼ਨੀਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 2 ਵਜੇ ਤੱਕ ਇੱਥੇ ਆਪਣੇ ਪੈਲ ਗੁਰੂ ਨਾਨਕ ਹੈਲਥ ਕੇਅਰ ਸੈਂਟਰ ਦੇ ਵਿੱਚ ਲਗਾਇਆ ਜਾਣਾ ਆ, ਜੋ ਕਿ ਆਪਣੀ ਲੋਕੇਸ਼ਨ ਪੁਲਿਸ ਸਟੇਸ਼ਨ ਪੈਲ ਦੇ ਬਿਲਕੁਲ ਸਾਹਮਣੇ ਵਾਲੀ ਸੜਕ ਦੇ ਉੱਤੇ ਆ। ਸੋ ਸਾਰੇ ਹੀ ਵੀਰਾਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਨੂੰ ਬੇਨਤੀ ਆ ਕਿ ਇਹ ਜਿਹੜਾ ਫਰੀ ਮੈਡੀਕਲ ਚੈੱਕਅਪ ਕੈਂਪ ਆ, ਇਹਦੇ ਵਿੱਚ ਪਹੁੰਚ ਰਹੇ ਨੇ ਦੰਦਾਂ ਦੀਆਂ ਬਿਮਾਰੀਆਂ ਦੇ ਡਾਕਟਰ। ਦੰਦਾਂ ਦੀ ਕਿਸੇ ਤਰ੍ਹਾਂ ਦੀ ਬਿਮਾਰੀਆਂ ਨੇ, ਉਹਨਾਂ ਦਾ ਚੈੱਕਅਪ ਫ੍ਰੀ ਆ। ਅੱਖਾਂ ਦੀਆਂ ਬਿਮਾਰੀਆਂ ਨੇ, ਉਹਨਾਂ ਦਾ ਚੈੱਕਅਪ ਫ੍ਰੀ ਆ। ਕਿਸੇ ਨੂੰ ਹੱਡੀਆਂ ਅਤੇ ਜੋੜਾਂ ਦੇ ਦਰਦ, ਸਰਵਾਈਕਲ, ਗਠੀਆ, ਪਿੱਠ ਦਰਦ, ਗੋਡੇ ਮੋਢੇ ਦਾ ਦਰਦ, ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਜਿਹੜਾ ਚੈੱਕਅਪ ਫ੍ਰੀ ਆ। ਤੇ ਨਾਲ ਹੀ ਔਰਤਾਂ ਦੀਆਂ ਕਿਸੇ ਤਰ੍ਹਾਂ ਦੀਆਂ ਵੀ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੇ ਡਾਕਟਰ ਵੀ ਮਾਹਿਰ ਇੱਥੇ ਪਹੁੰਚ ਰਹੇ ਨੇ ਆਪਣੇ ਕੋਲ ਸ਼ਨੀਵਾਰ ਵਾਲੇ ਦਿਨ। ਤੁਸੀਂ ਸਵੇਰੇ 9 ਤੋਂ 2 ਵਜੇ ਤੱਕ ਇਹ ਕੈਂਪ ਵਿੱਚ ਪਹੁੰਚ ਕੇ ਇਸ ਕੈਂਪ ਦਾ ਭਰਪੂਰ ਫਾਇਦਾ ਲੈ ਸਕਦੇ ਹੋ। ਤੇ ਨਾਲ ਹੀ ਇਸ ਕੈਂਪ ਦੇ ਵਿੱਚ ਜਿਹੜੇ ਖੂਨ ਦੇ ਟੈਸਟ ਨੇ, ਜਾਂਚ ਹੈ ਜਿਹੜੀ ਖੂਨ ਦੀ, ਉਹ ਅੱਧੇ ਰੇਟਾਂ ਤੇ ਕੀਤੀ ਜਾਣੀ ਆ ਤੇ ਦਵਾਈਆਂ ਜਿਹੜੀਆਂ ਮਰੀਜ਼ਾਂ ਨੂੰ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਦਵਾਈਆਂ ਦਾ ਕੋਈ ਚਾਰਜ ਨਹੀਂ ਹੋਊਗਾ, ਡਾਕਟਰਾਂ ਦੀ ਕੋਈ ਫੀਸ ਨਹੀਂ ਹੋਊਗੀ। ਤੇ ਨਾਲ ਜਿਹੜੀਆਂ ਐਨਕਾਂ ਨੇ ਨਜ਼ਰ ਵਾਲੀਆਂ, ਉਹ ਆਪਣੀਆਂ ਅੱਧੇ ਰੇਟ ਤੇ ਰਹਿਣਗੀਆਂ ਜੀ। ਤੇ ਇੱਕ ਹੋਰ ਤੁਹਾਡੇ ਲਈ ਐਡ ਕਰ ਦਈਏ, ਬਹੁਤ ਜ਼ਰੂਰੀ ਗੱਲ ਹੈ ਜਿਹੜੀ ਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਆਪਾਂ ਕਰਨ ਜਾ ਰਹੇ ਹਾਂ ਕਿ ਜਿਹੜੇ ਦੰਦਾਂ, ਸੌਰੀ, ਜਿਹੜੇ ਬਜ਼ੁਰਗਾਂ ਦੇ ਦੰਦ ਹੈ ਨਹੀਂ ਮੂੰਹ ਦੇ ਵਿੱਚ, ਜਬਾੜਾ ਬਿਲਕੁਲ ਨਿਕਲ ਚੁੱਕਿਆ ਆ, ਦੰਦ ਖਤਮ ਹੋ ਚੁੱਕੇ ਨੇ। ਸੋ ਜਿਹੜੇ ਸਾਡੇ ਕੋਲ ਪਹਿਲੇ ਪੰਜ ਬਜ਼ੁਰਗ ਆਉਣਗੇ ਜਿਨ੍ਹਾਂ ਦੇ ਜਬਾੜਾ ਲੱਗਣਾ ਆ, ਉਹ ਅਸੀਂ ਜਬਾੜਾ ਬਿਲਕੁਲ ਫ੍ਰੀ ਲਾਵਾਂਗੇ ਪਹਿਲੇ ਪੰਜ ਬਜ਼ੁਰਗਾਂ ਦੇ। ਸੋ ਪਹਿਲੇ ਪੰਜ ਬਜ਼ੁਰਗਾਂ ਦੇ ਅਸੀਂ ਇਸ ਖੁਸ਼ੀ ਨੂੰ ਮੁੱਖ ਰੱਖਦੇ, ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਪੰਜ ਬਜ਼ੁਰਗਾਂ ਦੇ ਅਸੀਂ ਜਿਹੜੇ ਪਹਿਲਾਂ ਸਾਡੇ ਕੋਲ ਪਹੁੰਚ ਜਾਣਗੇ, ਉਹਨਾਂ ਦੇ ਜਬਾੜੇ ਅਸੀਂ ਫ੍ਰੀ ਲਾਵਾਂਗੇ ਤੇ ਜਿਹੜੇ ਬਾਅਦ ਦੇ ਵਿੱਚ ਹੋਣਗੇ ਉਹਨਾਂ ਨੂੰ ਡਿਸਕਾਊਂਟ ਰੇਟ ਤੇ ਵੀ ਕਰਾਂਗੇ। ਤੋਂ ਨਾਲ ਹੀ ਨੌਜਵਾਨ ਵੀਰਾਂ ਨੂੰ, ਨੌਜਵਾਨ ਭੈਣਾਂ ਨੂੰ ਮੇਰੀਆਂ ਨੂੰ ਅਪੀਲ ਆ ਕਿ ਖੂਨਦਾਨ ਕੈਂਪ ਵੀ ਲੱਗ ਰਿਹਾ ਆ। ਸੋ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚ ਕੇ ਤੁਸੀਂ ਖੂਨਦਾਨ ਕਰੋ ਤਾਂ ਕਿ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਖੂਨ ਦਾ ਕਤਰਾ ਕਿਸੇ ਦੀ ਅਨਮੋਲ ਜ਼ਿੰਦਗੀ ਨੂੰ ਬਚਾ ਸਕਦਾ ਹੈ। ਸੋ ਇਸ ਨਿਵੇਕਲੇ ਜਿਹੜੀ ਹੈਗੀ ਆਪਣੀ ਸੋਚ, ਇਹਦੇ ਵਿੱਚ ਤੁਸੀਂ ਵੀ ਆਪਣੇ ਆਪ ਨੂੰ ਲੈ ਕੇ ਆਓ ਤਾਂ ਕਿ ਤੁਹਾਡੇ ਦਿੱਤਾ ਹੋਇਆ ਖੂਨਦਾਨ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦਾ ਹੈ। ਸੋ ਇਹੀ ਸਾਡਾ ਅੱਜ ਦਾ ਮੈਸੇਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।